ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਨੇ, ਚੰਗੀਆਂ ਟੌਪ ਕਲਾਸ, ਇੱਕ ਝੋਟੀ ਆ ਗਈ ਵੀਰੋ ਨੀਲੀ ਰਾਵੀ 'ਚ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਵੀਰ ਜੀ, ਕੀ ਹਾਲ ਚਾਲ?
ਵਾਹ, ਵਧੀਆ ਵਧੀਆ ਕੁਲਜਿੰਦਰ ਸਿੰਘ, ਤੇਰਾ ਤੇ ਆਪਦਾ ਟਾਈਮ ਹੀ ਨਹੀਂ ਯਾਰ ਨਿਕਲਦਾ ਹੁਣ। ਫੋਨ ਕਰ ਕਰ ਹੰਬ ਜੀ ਦਾ ਵੇਖ ਹੁਣ ਵੀ ਤੂੰ 8 ਵਜੇ ਦਾ ਇੰਤਜ਼ਾਰ ਕੀਤਾ, ਤੈਨੂੰ 5 ਵੱਜਣ ਲੱਗੇ ਆ, ਹੈਂ।
ਹਾਂਜੀ ਵੀਰ ਜੀ। ਹਾਂਜੀ ਬਿਲਕੁਲ।
ਇੰਨਾ ਬਿਜੀ ਯਾਰ ਹੈ ਦੱਸਦਾ ਨਹੀਂ।
ਬਾਕੀ ਕੁਲਜਿੰਦਰ ਡੇਅਰੀ ਵੇਖਣ ਵਾਲੇ ਵੀਰ ਭੈਣਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੰਗਾ ਨਾਂ ਰੱਬ ਨੇ ਬਣਾਤਾ ਵੀ ਤੇਰਾ।
ਸਤਿ ਸ਼੍ਰੀ ਅਕਾਲ ਵੀਰ ਜੀ। ਬਿਲਕੁਲ ਬਿਲਕੁਲ ਭਾਈ, ਥੋੜਾ ਹੁਣ ਅਗਲੇ ਬੰਨੇ ਕਿੱਦਾਂ ਹਨਾ,
ਹਾਂਜੀ,
ਹਾਂ,
ਥੋੜਾ ਟਾਈਮ ਦਿੱਤਾ ਹੁੰਦਾ ਫਿਰ ਟਾਈਮ ਲੱਗ ਹੀ ਜਾਂਦਾ ਹਨਾ ਜੀ।
ਠੀਕ ਹੈ ਜੀ, ਇਹਦੀ ਗੱਲ ਹੈ, ਹਰ ਇੱਕ ਨੂੰ ਟਾਈਮ ਦਿੱਤਾ ਹੁੰਦਾ।
ਹਾਂਜੀ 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 ਹਾਂਜੀ। ਤੇ ਆਪਣਾ ਨਾਮ ਦੱਸਿਓ ਵੀਰ ਜੀ।
ਨਾਮ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲੋ ਵਾਲੀ ਪੈਂਦੀ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਫੋਨ ਨੰਬਰ ਦੱਸ ਦਿਓ ਵੀਰ ਜੀ।
9056045155 ਜੀ।
ਠੀਕ ਹੈ ਜੀ।
ਹਾਂਜੀ,
ਤੇ ਚੰਗੀਆਂ ਵੈੜਾਂ ਆ ਗਈਆਂ ਆਪਣੇ ਕੋਲੇ ਵੀਰੇ ਅੱਜ,
ਹਾਂਜੀ, ਚੰਗੇ ਸਿਰਾ ਲਿਆਂਦਾ ਜੀ।
ਚੰਗੀਆਂ ਵੱਛੀਆਂ ਆਈਆਂ ਜੀ।
ਸਿਰੇ ਤੋਹਫੇ ਲੈਣ ਕੇ ਆਏ ਤੁਸੀਂ ਤਾਂ।
ਜਿਸ ਤਰ੍ਹਾਂ ਪਹਿਲਵਾਨ ਮੇਲੇ ਦੇ ਵਿੱਚ ਮੱਲ ਦਾ ਨਾਂ ਹੁੰਦਾ ਨਾ, ਜਿਸ ਤਰ੍ਹਾਂ ਮੈਂ ਦੋ ਦੰਦ ਵੱਛੀ ਲਿਆਂਦੀ ਹੈ ਜੀ, ਸਿਰ ਜਿਹੜੀ ਉੱਚੀ ਏ, ਥਣ ਭਾਂਡੇ ਦਾ ਕੋਈ ਲੀਹ ਪੁੱਜੀ ਏ,
ਹਾਂਜੀ ਠੀਕ ਹੈ ਜੀ। ਠੀਕ ਹੈ,
ਮਨੇਰ
ਤੇ ਅੱਜ ਮਨੇਰੇ ਸੂਈ ਏ, ਇੱਕ ਚਵਾਈ ਹੋਈ
ਠੀਕ ਹੈ ਜੀ।
ਵੱਛੀ ਆ,
ਏ,
ਅੱਛਾ
ਵੱਛੀ ਆ ਗਈ ਜੀ।
ਤੇ ਵੱਛੀ ਬੜੀ ਇੰਪੋਰਟੈਂਟ ਟੀਕਾ ਲੱਗਾ ਜੀ ਵੱਛੀ ਨੂੰ, ਬਹੁਤ ਚੰਗੀ ਵੱਛੀ ਦਿੱਤੀ ਇਹਨੇ ਜੀ, ਚੰਗਾ ਟੀਕਾ ਲੱਗਾ ਸੀ ਤੇ ਚੰਗਾ ਟੌਪ ਕਲਾਸ ਹੈ ਜੀ।
ਜੀ, ਵੱਛੀ ਆ ਗਈ ਮਗਰ। ਬਿਲਕੁਲ ਬਿਲਕੁਲ ਜੀ। ਚੰਗੀ ਵੈੜ ਆ ਜੀ, ਟੌਪ ਕਲਾਸ। ਦੋ ਦੰਦ,
ਹਾਂ, ਦੋ ਦੰਦ, 1 ਨੰਬਰ ਹੈ
ਦੋ ਦੰਦ ਜੀ।
ਦੋ ਦੰਦ।
ਜੀ, 1 ਨੰਬਰ।
ਠੀਕ ਹੈ ਜੀ, ਬਿਲਕੁਲ ਜੀ। ਪਸ਼ੂ
ਐਡੀ ਵੱਛੀ 60-70,000 ਰੁਪਏ ਤੇ ਖਰਚਾ ਲੱਗ ਜਾਂਦਾ ਪਾਲਣ ਤੇ ਵੱਛੀ ਐਡੀ ਦੀ।
ਬਿਲਕੁਲ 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 ਜੀ।
ਹਾਂ, ਚੰਗੇ ਘਰ ਨੇ ਪਾਲੀ ਵੱਛੀ, ਵਧੀਆ ਵੱਛੀ।
ਚੰਗਾ ਪਸ਼ੂ ਹਰ ਵੀਡੀਓ ਦਾ ਬਾਈ, ਬਹੁਤ ਸ਼ਾਨਦਾਰ ਪਸ਼ੂ ਤੁਸੀਂ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ ਹਾਂਜੀ। ਚੱਲ ਦਿਲ ਨਹੀਂ ਕਰਦਾ ਵੀ ਦੋਂਦੀ ਤੇ ਚੌਕੀ ਲਿਆਵਾਂ, ਦੂਜੀ ਲੈਣ ਨੂੰ ਜੀ ਨਹੀਂ ਕਰਦਾ ਹੈ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਪਿਛਲੀ ਵੀਡੀਓ ਤੇ ਵੀ ਭਾਜੀ ਅੱਧੇ ਪੌਣੇ ਘੰਟੇ ਚ ਵੇਚ ਗਏ ਤਿੰਨ ਨਾਲ ਜੀ, ਪੌਣੇ ਘੰਟੇ ਚ ਵੇਚ ਗਏ।
ਪੌਣੇ ਘੰਟੇ ਚ ਵੇਖਿਆ ਮਾਲ ਜੀ।
ਲੰਮੇ ਸਮੇਂ ਤੋਂ ਵਪਾਰ ਦਾ ਕੰਮ ਭਾਈ ਤੁਹਾਡਾ ਹੈ ਨਾ ਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਲੰਮੇ ਸਮੇਂ ਤੋਂ ਤੁਹਾਨੂੰ ਵਾਕਬੀ ਨਾਲੇ ਤੁਹਾਨੂੰ ਪਰਖਿਆ ਪਸ਼ੂ ਦੀ
ਵਾਗ ਵੀ ਆ
ਹਾਂਜੀ
ਪਰਖਿਆ ਪਸ਼ੂ ਜੀ। ਹਾਂਜੀ, ਮੈਂ ਗਾਂ ਚਾਲੂ ਇੱਥੇ ਕੀਤੀ ਆ 88 ਚ,
ਹੈ ਨਾ ਜੀ। ਬਿਲਕੁਲ ਠੀਕ ਹੈ ਜੀ। ਚੰਗੇ ਪੀਸ ਲੈ ਕੇ ਆਉਂਦੇ ਹੋ, ਸੋਹਣੇ ਵਸ਼ੀਆਂ।
1988 ਚ ਗਾਂ ਚਾਲੂ ਕੀਤੀ ਲੈਣੀ ਜੀ, ਵਧੀਆ ਗਾਂ ਲੈ ਵੀ ਦੀ ਹੈ।
ਠੀਕ ਹੈ ਜੀ। ਤੇ ਬਿਲਕੁਲ, ਤੇ ਕਰੀਏ ਭਾਜੀ ਇਹ ਤੋਂ ਹੀ ਸ਼ੁਰੂ ਕਰੀਏ ਬੈਡ ਤੋਂ।
ਠੀਕ ਹੈ ਭਾਜੀ।
ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਬਹੁਤ ਵਧੀਆ ਜੀ, ਪਹਿਲਣ ਵੱਛੀ ਏ,
ਠੀਕ ਹੈ ਜੀ।
ਹਾਂਜੀ
ਦੋ ਦੰਦ ਵੱਛੀ ਏ, ਬੜੀ ਠੰਡੀ ਧੀਰੀ ਏ। ਥਣ ਲੇਵੇ ਦਾ ਹਿਸਾਬ ਉਹਨੇ ਇੱਕ ਸਵੇਰੇ ਨਾ, ਮੈਂ ਤੇ ਉਹ ਸਭ ਆਪਾਂ ਜਿੱਥੋਂ ਲਈ, ਮੈਂ ਕਿਹਾ ਯਾਰ 2-4 ਕਿਲੋ ਕੱਢੀ, ਉਹ ਆਂਦੇ 7 ਕਿਲੋ ਕੱਢ ਛੱਡੀ ਏ।
ਠੀਕ ਹੈ ਜੀ। ਹਾਂਜੀ। ਅੱਛਾ ਅੱਛਾ ਜੀ।
ਤੇ ਬੜੀ ਚੰਗੀ ਵੱਛੀ ਵੇਖੋ ਜੀ, ਐ ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਜੀ। ਆਪਾਂ ਐ ਥੱਲੇ ਆ ਜਾ ਆ ਵੇਖੋ, ਆਹ ਜਵਾਕ ਬੈਠਾ ਜਿੱਦਾਂ ਥੱਲੇ ਆ, ਠੰਡੀ ਸੀਲ ਆ ਜੀ, ਕੋਈ ਨਿਆਣਾ ਨਹੀਂ।
ਬਿਲਕੁਲ ਬਿਲਕੁਲ ਜੀ। ਬਿਲਕੁਲ ਠੰਡੀ ਸੀਲ ਵੈੜ ਹੈ ਨਾ ਜੀ। ਠੀਕ ਹੈ ਜੀ। ਬੱਚਾ ਵੀ ਬਹੁਤ ਸੋਹਣਾ ਪਾਇਆ ਮਗਰ, ਵੱਛੀ ਪਾ ਲਈ
ਹਾਂਜੀ, ਬੱਚੀ
ਹਾਂਜੀ, ਇੰਪੋਰਟਡ ਟੀਕਾ ਜੀ,
ਆ, ਚੰਗੇ ਸੀਮਨ ਚ ਆ ਗਈ ਆ।
ਬੱਚੀ ਹੈਗੀ।
ਇੰਪੋਰਟਡ ਟੀਕਾ ਵੱਛੀ ਦਾ, ਬਹੁਤ ਚੰਗਾ ਟੀਕਾ ਲਵਾਇਆ ਸੀ ਹੱਥ ਦੇ ਜੀ।
ਬਿਲਕੁਲ ਜੀ, ਬਿਲਕੁਲ ਜੀ। ਨਾਲੇ ਬਰੀਡ ਵੈੜ ਆ ਵੀਰੇ, ਬੱਚਾ ਵੀ ਤੇ ਉਹਨਾਂ ਫਿਰ ਚੰਗਾ ਸੀਮਨ ਦਾ ਦੇਣਾ ਹਨਾ।
ਹਾਂਜੀ ਹਾਂਜੀ, ਬੱਚਾ ਬਹੁਤ
ਤੇ ਤੋਰੀਏ ਵੀਰ ਜੀ ਇਹਨੂੰ?
ਹਾਂਜੀ,
ਤੋਰੋ ਜੀ,
ਤੋਰੋ।
ਬੱਚਾ ਬੱਚਾ ਰਹਿੰਦੇ ਭਾਈ।
ਹਾਂ, ਵੇਖੋ ਜੀ।
ਬਿਲਕੁਲ, ਕਿਆ ਬਾਤਾਂ ਜੀ। ਵੇਖੋ ਵੀਰਿਓ, ਚੈੱਕ ਕਰੋ, ਵੱਡੇ ਪੱਲੇ 'ਚ ਵੈੜ ਆ ਗਈ ਆ। ਵੈੜ ਵੀ ਟੌਪ ਕਲਾਸ ਆ।
ਸਿਰਾ ਹੀ ਲੱਗਾ ਪਿਆ, ਚੰਗੀ ਵੱਛੀ ਆ ਜੀ, ਦੋ ਦੰਦ ਆ।
ਵਿਹਲੇ ਬਹਿ ਕੇ ਰੱਬ ਨੇ ਬਣਾਈ ਹੈ ਜੀ।
ਬਿਲਕੁਲ।
ਗੁਰੂ ਰਾਮਦਾਸ ਨੇ ਸੱਚੇ ਪਾਤਸ਼ਾਹ।
ਕੱਦ ਕਾਠ ਵੀ ਬਹੁਤ ਸ਼ਾਨਦਾਰ ਆ ਵੀਰਿਓ, ਰੰਗ ਬਾਜ ਆ ਗਈ ਆ, ਲੇਵਾ ਲੂਵਾ ਵੀ ਸ਼ਾਨਦਾਰ ਲੱਗਿਆ ਜੀ, ਥਣ ਗੇਟ ਗੇਟ ਤੇ ਲੱਗਿਆ ਜੀ। ਲੈ ਵੀਰ ਜੀ।
ਦੰਦ ਵੇਖ ਲਓ ਸ਼ੱਕ, ਦੋ ਦੰਦ ਹੈ ਜੀ।
ਠੀਕ ਹੈ ਜੀ।
ਹਲੇ ਥੋੜੀ ਸੂ ਕੁਲਜਿੰਦਰ ਸਿੰਘ ਮਨਾਈ ਹੈ ਵੱਛੀ ਨੇ, ਲੱਪਾ ਜਾਲੇ ਪੱਟਿਆ ਤੇ ਵੱਛੀ ਤੇ ਹੱਥ ਹੀ ਇਹਦੀ।
ਹਾਂਜੀ, ਠੀਕ ਹੈ, ਬਿਲਕੁਲ ਬਿਲਕੁਲ।
ਪਹਿਲਾਂ ਤਾਂ ਵੱਛੀ ਦੀ ਜੰਮਦੀ ਨਹੀਂ ਏਡੀ, ਬਹੁਤ ਚੰਗੀ ਰੀਝ ਨਾ ਸਾਂਭੀ ਕਿਸੇ ਨੇ।
ਬਾਕੀ ਤਾਜੀ ਸੂਈ ਆ ਨਾ, ਉਹਦੇ ਕਰਕੇ ਵੀਰੇ ਥੋੜੇ ਸੂਚ ਆਈ ਆ, ਉਹਦੇ ਕਰਕੇ ਥੋੜਾ ਲੱਪਾ ਲੱਗਿਆ ਹਨਾ ਜੀ।
ਹਾਂ, ਤਾਜੀ ਅੱਜ ਸਵੇਰ ਦੀ ਸੂਈ ਜੀ। ਹਾਂਜੀ ਹਾਂਜੀ, ਅੱਜ 5 ਵਜੇ ਸੂਈ ਸੀ।
ਅੱਜ ਮਨੇਰੇ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਬਿਲਕੁਲ।
ਹਾਂਜੀ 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 ਹਾਂਜੀ।
ਵੇਖੋ ਵੀਰਿਓ, ਚੰਗੀ ਸ਼ਾਨਦਾਰ ਵੈੜ ਆ, ਥਣ ਤੁਹਾਨੂੰ ਚੈੱਕ ਕਰ ਲਓ ਵੀਰਿਓ, ਕਿਆ ਬਾਤਾਂ ਜੀ। ਠੀਕ ਹੈ ਜੀ, ਚੰਗੀ ਵੈੜ ਆ ਗਈ ਹੈ ਜੀ।
ਅੱਛੀ ਹੈਗੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਮੁੱਲ ਇਹਦਾ ਤੁਸੀਂ ਲੱਖ ਕਰਾ ਲਓ, 90 ਕਰਾ ਲਓ, 92 ਕਰਾ ਲਓ, 95 ਕਰਾ ਲਓ, ਜਿੰਨੇ ਦੀ ਦੇਣੀ ਉਹ ਗੱਲ ਕਰਾਂਗੇ ਜੀ।
ਹਾਂਜੀ
ਹਾਂਜੀ, ਜਿੰਨੇ ਦੀ ਮਰਜ਼ੀ
ਹਾਂਜੀ,
80,000 ਦੀ ਦੇ ਦਈਏ ਭਾਜੀ।
80,000 ਦੀ।
ਹਾਂਜੀ।
ਹਾਂਜੀ, ਆਇਆ ਜੀ, ਚਲੋ ਵਿੱਚੋਂ ਕਰ ਦਿਓ ਵੀਰੇ, ਛੋਟ ਛਾੜ ਕਰ ਦਿਓ।
ਮਾਣ ਕਰ ਦਾਂਗੇ ਜੀ, ਮਾਣ ਕਰ ਦਾਂਗੇ।
ਕਰਾ ਲਓ ਜੀ ਜੋ ਕਰਾਉਣਾ ਤੁਸੀਂ ਮਹਾਰਾਜ।
ਜਿਹੜਾ ਦੂਰ ਦਾ ਚੱਲ ਕੇ ਵਪਾਰੀ ਭਰਾ ਲੈਣ ਆਏਗਾ, 2000 ਰੁਪਇਆ ਮਾਣ ਕਰਾਂਗੇ ਜੀ।
ਹਾਂਜੀ, 80 ਚੋਂ 78 ਦੀ ਹੋ ਗਈ ਹੈ ਨਾ ਜੀ।
ਹਾਂਜੀ ਹਾਂਜੀ,
ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਲਾਓ, ਪਤਾ ਨਹੀਂ ਕਿੱਥੇ ਹੋਈ ਨਹੀਂ ਵੈੜ ਹੈ ਨਾ ਜੀ, ਮਾਨਦਾਨ ਖੁੱਲਾ ਕਰ ਦਿਓ।
ਪਤਾ ਨਹੀਂ ਕਿੱਥੇ ਹੋਣੀ ਆ। ਮੇਰੀ ਬੈਠ ਤੇ ਲੱਗ ਜਾਣਗੇ, ਮੁੱਲ ਕਰੋ ਜੀ, ਵੇਖ ਕੇ ਬੈਠ ਦੱਸੇਗੀ ਮੇਰਾ ਮੁੱਲ ਕਰੋ।
ਖੁੱਲਾ ਕਰ। ਹਾਂਜੀ ਹਾਂਜੀ
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ,
ਵੇਖੋ ਵੀਰਿਓ, ਜਾਇਜ਼ ਮੁੱਲ 78,000 ਦੀ ਵੈੜ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊਗੀ ਵੈੜ। ਥਣ ਤੁਹਾਨੂੰ ਚੰਗਾ ਲੱਗਾ ਵੀਰਿਓ, ਚਵਾਈ ਵਾਲਾ ਥਣ ਲੱਗਿਆ।
ਬਰੀਡ ਦੀ ਵੱਛੀ ਏ, ਬੱਚਾ ਵੀ ਬਰੀਡ ਦਾ ਮਗਰ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਬਾਕੀ ਵੀਰਿਓ ਕੱਦ ਕਾਠ ਵੀ ਵੱਡੇ ਦੀ ਆ, ਫੁੱਲ ਕੱਦ ਕਾਠ ਆ, ਚੰਗੀ ਵੱਛੀ ਹੈ, ਚੰਗੇ ਸੀਮਨ ਚ ਆ, ਬੱਚਾ ਵੀ ਬਹੁਤ ਸ਼ਾਨਦਾਰ ਪਾਇਆ ਹੈ, ਵੱਛੀ ਚੰਗੇ ਸੀਮਨ ਚ ਪਾਈ ਹੈ ਨਾਲ ਹਨਾ ਜੀ,
ਵੱਡੇ ਦਾ
ਹਾਂਜੀ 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 ਹਾਂਜੀ।
ਚੰਗੇ ਰਿਕਾਰਡ ਵਾਲੀ ਰਹੂਗੀ ਵੱਛੀ। ਵੇਖ ਲਓ ਵੀਰੋ, ਮਨੇਰੇ ਸੂਈ ਆ, ਨਾੜੂ ਨਾਲ ਆ ਗਿੱਲਾ।
ਗਿੱਲਾ ਨਾੜੂ।
ਠੀਕ ਆ ਜੀ, 78,000 ਦੀ ਹੋ ਗਈ ਹਨਾ ਜੀ।
ਹਾਂਜੀ
ਬਾਕੀ
ਠੀਕ ਹੈ,
ਹਾਂਜੀ
ਕੋਈ ਵੀਰ ਫੋਨ ਲਾਵੇ
ਕੋਈ ਨਹੀਂ
ਹਾਂਜੀ,
ਹਨਾ ਜੀ।
ਮਾਰਦਾ ਹੋਣਾ ਜੀ ਯਾਰ, ਕਿਹੜੀ ਗੱਲ ਹੈ,
ਮਾਨ ਕਰ।
ਬਿਲਕੁਲ ਜੀ। ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੋ, ਫੋਨ ਜ਼ਰੂਰ ਲਾਇਓ।
ਪਸ਼ੂ ਲੱਗੇ ਉਹ ਆਣ ਕੇ ਚੀਜ਼ ਦਾ ਮੁੱਲ ਪਵਾਉਣ ਕੇ ਵੇਖੋ ਆਣ ਕੇ।
ਬਿਲਕੁਲ ਜੀ, ਮਾਨ ਤਾਨ ਵੀ ਖੁੱਲਾ ਹੋ ਜਾਊਗਾ। ਠੀਕ ਹੈ ਜੀ। ਹਾਂਜੀ, ਇਹ ਦੂਜੇ ਨੰਬਰ ਤੇ ਆ ਗਈ,
ਇਹ ਵੀਰ ਜੀ ਆ ਗਈ ਜੇ ਚਾਰ ਦੰਦ ਵੱਛੀ ਜੇ।
ਚਾਰ ਦੰਦ ਆ ਗਈ ਵੈੜ।
ਹਾਂ, ਇਹੋ ਹਫ਼ਤੇ 'ਚ ਸੂੰਦੀ ਜੀ।
ਠੀਕ ਹੈ ਜੀ।
ਹਾਂਜੀ, ਠੰਡੀ ਠੁੰਡੀ ਬਹੁਤ ਹੈ ਜੀ।
ਬੜੀ ਬਾਣਾ ਵੱਛੀ ਨੇ ਜੀ, ਲੀਮ ਪਚਾ ਦੇਣੀ ਵੱਛੀ ਨੇ, ਬਹੁਤ ਬਾਣਾ ਵੱਛੀ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਹਫਤਾ ਬਾਕੀ ਹੈ ਜੀ
ਇੱਕ ਹਫ਼ਤਾ ਬਾਕੀ ਹੈ, ਐਸੇ ਹਫ਼ਤੇ ਸੁੰਦੀ ਹੈ।
ਹਾਂਜੀ, ਐਸੇ ਹਫਤੇ ਚ ਸ਼ੁਰੂ ਹੋਇਆ ਜੀ, ਐਸੇ ਹਫਤੇ ਚ।
ਇਹ।
ਹਾਂਜੀ,
ਠੀਕ ਹੈ ਜੀ, ਖੋਲੋ ਵੀਰ ਜੀ।
ਹਾਂਜੀ।
ਹਾਂਜੀ।
ਵੇਖੋ ਵੀਰਿਓ, ਇੱਕ ਹਫਤਾ ਵੈੜ ਖੜਦੀ ਆ, ਚੰਗੀ ਵੈੜ ਆ ਇਹ ਵੀ ਜੀ, ਪਹਿਲਾ ਸੂਆ।
ਚਲੇ
ਚਾਰ ਦੰਦ ਆ ਜੀ।
ਚਾਰ ਦੰਦ ਜੀ।
ਠੀਕ ਆ ਜੀ, ਤੋਰ ਦਿਓ ਵੀਰ ਜੀ, ਲੈ ਵੀਰ ਜੀ।
ਚਮਕ ਚਮਕ ਬਹੁਤ ਹੈ ਜੀ।
ਬਿਲਕੁਲ।
ਬਾਕੀ ਠੰਡੀ ਧੀਰੀ ਬਹੁਤ ਹੈ, ਜਿੱਦਾਂ ਮਰਜ਼ੀ ਬਹਿ ਜਾਓ ਬੱਚੀ ਥੱਲੇ।
ਚੰਗੀ ਵੈੜ ਆ ਗਈ ਆ ਜੀ, ਇਹ ਵੀ ਵੱਛੀ ਚੰਗੀ ਆ ਜੀ, ਚਮਕ ਵਾਲੀ ਆ, ਰੰਗ ਬਾਜ ਆ।
ਹਾਂਜੀ
ਲਾਰੇ ਵਿੱਚ ਵੇਖੋ ਵੀਰੋ, ਚੈੱਕ ਕਰ ਲਓ, ਥਣ ਥੁਣ ਬਹੁਤ ਵਧੀਆ ਇਹਦਾ ਵੀ ਲੱਗਿਆ।
ਹਾਂਜੀ ਹਾਂਜੀ, ਹਲੇ ਕੱਚੀ ਹੈ ਜੀ, ਹਫਤਾ ਹੈ, ਹਫਤਾ ਹਫਤਾ ਲਈ।
ਠੀਕ ਹੈ, ਇੱਕ ਹਫਤਾ ਖੜਦੀ ਹੈ ਨਾ ਜੀ। ਠੀਕ ਹੈ ਜੀ, ਬਣੂ ਬਹੁਤ ਵੱਛੀ ਵੀਰ ਜੀ।
ਹਾਂਜੀ ਹਾਂਜੀ, ਢਿੱਲਾ ਢਿੱਲਾ ਬਹੁਤ ਹੈ।
ਠੀਕ ਹੈ ਜੀ।
ਜਾਣਾ ਪੱਠੇ ਨਾਲ ਪਹਿਲਾਂ ਨਾ ਦੇਵਾਂਗੇ।
ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ ਵੈੜ ਦਾ?
ਹਾਂ, ਮੁੱਲ ਵੀਰ ਜੀ ਛੋਟਾ ਜਿਹਾ ਹੀ ਕਰਨਾ ਇਹਦਾ,
ਹਾਂਜੀ,
60 ਦੀ ਦੇ ਦਈਏ।
60 ਦੀ।
ਹਾਂਜੀ,
ਚਲ ਕਰ ਦਿਓ, ਹੋਰ ਮਾਨਤਾਨ ਕਰ ਦਿਓ ਭਾਜੀ।
ਦੋ ਛੱਡ ਦੋ ਜੀ।
58 ਦੀ।
ਹਾਂਜੀ,
ਠੀਕ ਹੈ, ਜਾਇਜ਼ ਹੈ ਜੀ। ਤੁਸੀਂ ਵੀ ਦੋ ਛੱਡ ਦਿਓ ਭਾਜੀ, ਜਾਣ ਦਿਓ, ਮਾਨਤਾਨ ਜਾਣ ਦਿਓ। 56 ਦੀ, 55 ਪੂਰੇ ਦੀ। ਹਾਂ ਨਾ।
ਚਲੋ ਜੀ, ਆ
ਯਾਰ Kuljinder ਸਿੰਘ, ਆਪਾਂ ਤੈਨੂੰ ਕੀ ਆਖਣਾ ਯਾਰ, ਤੂੰ ਨਾ ਵੈਸੇ ਨਫਾ ਸਾਨੂੰ ਹਜ਼ਾਰ ਕੀ ਲੱਭਦਾ,
ਠੀਕ ਹੈ ਜੀ।
ਬਾਕੀ
ਹਾਂਜੀ।
ਪਰ ਅਸੀਂ ਤੇਰਾ ਮਾਣ ਕਰਦੇ ਆ।
ਇੱਕ ਹਫਤਾ ਵੱਛੀ ਲੈਂਦੀ ਆ, ਬਹੁਤ ਜ਼ਿਆਦਾ ਹੀ ਬਣਨੀ ਹੈ।
ਅੱਛਾ ਜੀ, ਬਣੂ ਬਹੁਤ ਜ਼ਿਆਦਾ ਹੈ ਨਾ ਜੀ, ਚੰਗੀ ਵੱਦਰ ਬੁੱਦਰ ਆ,
ਬੜੀ ਬਣਨਾ ਬੱਚੀ ਜੀ, ਬਹੁਤ
ਹਾਂਜੀ ਹਾਂਜੀ ਹਾਂਜੀ
ਇਹ ਢਿੱਲ ਢੁੱਲ ਬਹੁਤ ਆ ਹਨਾ ਜੀ, ਬਣੂ ਚੰਗੀ।
ਚੰਗੀ ਬਣਨਾ ਬੱਚੀ ਜੀ।
ਹਾਂਜੀ ਹਾਂਜੀ,
ਠੰਡੀ ਧੀਰੀ ਵੇਖੋ ਜੀ, ਆਹ ਠੰਡੀ ਧੀਰੀ ਹੈ।
ਬਿਲਕੁਲ ਬਿਲਕੁਲ, ਠੰਡੀ ਸੀਲ ਆ ਗਈ ਹੈ ਨਾ ਜੀ।
ਜਿੱਦਾਂ ਮਰਜ਼ੀ
ਥਣ ਚੰਗਾ ਲੱਗਾ ਜੀ, ਬਹੁਤ ਥਣ ਗੁੱਲ ਚੰਗਾ ਲੱਗਾ ਹੈ, ਵਧੀਆ ਥਣ ਲੱਗਾ।
ਠੀਕ ਹੈ ਜੀ। ਬਾਕੀ ਥਣ ਹੋਰ ਕੱਢ ਜੂਗੇ ਜੀ, ਹਨਾ ਜੀ।
ਕੱਢ ਜਾਣਾ ਜੀ, ਕੱਢ ਜਾਣਾ।
ਹਾਂਜੀ ਹਾਂਜੀ, ਕੋਈ ਨੀ, ਮਾਣ ਤਾਣ ਕਰ ਦਾਂਗੇ ਇਹਦਾ। ਰੋਜ਼ ਵੱਛੀਆਂ ਆਉਂਦੀਆਂ, ਵੇਖੋ ਬਾਣੀ ਕਿੱਦੀ ਦੇਖੋ,
ਠੀਕ ਹੈ ਜੀ,
ਬਾਕੀ ਤੁਹਾਨੂੰ ਪਤਾ
ਬਣੂ ਬਹੁਤ ਜ਼ਿਆਦਾ।
ਬੜੀ ਬਣ ਸੂਦੀਆਂ ਸੂਦੀਆਂ ਕਮਾਲ ਕਰ
ਵੱਛੀਆਂ ਤੇ ਸੁੰਦੀਆਂ ਸੁੰਦੀਆਂ ਕਮਾਲ ਕਰ ਦਿੰਦੀਆਂ, ਬਣ ਜਾਂਦੀਆਂ ਹਨਾ,
ਬਿਲਕੁਲ।
ਦਿੰਦੀਆਂ।
ਬਾਈ ਕੋਈ ਵੀਰ ਫੋਨ ਲਾਵੇ ਕੋਈ ਨਾ ਹੋ ਜੂ ਦੂਰ ਹਨਾ, ਵੀਰਾਂ ਦਾ ਮਾਨ ਤਾਨ ਦੂਰ
ਹੋ ਜਾਊਗਾ ਮਾਤਾ।
ਹਾਂਜੀ, ਮਾਣ ਤਾਣ ਹੋ ਜੂ।
ਹੁੰਦੇ ਆ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ, ਜੈ ਜੈ ਜੀ। ਹਾਂਜੀ, ਅਗਲੇ ਬੰਨੇ ਆ ਗਈ ਝੋਟੀ ਵੀਰ ਜੀ, ਇਹਦੇ ਬਾਰੇ ਦੱਸਿਓ।
ਇਹ
ਆ ਝੋਟੀ ਜੀ ਲੀਲੀ ਰਾਵੀ ਦੀ ਝੋਟੀ ਏ, ਇਹ ਚੇਤ ਦੀ ਮੱਸਿਆ ਦਿਨ ਸੂਈ ਸੀ।
ਠੀਕ ਹੈ ਜੀ। ਅੱਛਾ ਜੀ।
ਤੇ ਚਲੋ ਆਪ ਤੇ ਪਰਿਵਾਰ ਸਾਰਾ ਉਹਨਾਂ ਦਾ ਬਾਹਰ ਹੀ ਏ, ਆਪਣੇ ਪਿੰਡ ਚੋਂ ਲਈ ਆ।
ਹਾਂਜੀ।
ਲੋਕ ਮਾਣ ਕਰ ਦਿੰਦੇ, ਫੋਨ ਕਰ ਦਿੰਦੇ ਵੀ ਚੱਲ ਆ ਡੰਗਰ ਇਦਾਂ ਆਟ ਕੋ ਨਹੀਂ ਸਮਝਦਾ ਵੇਚਦੇ।
ਠੀਕ ਹੈ। ਹਾਂਜੀ
ਤੇ ਬੱਚਾ ਗਿਆ ਹਮਾਰਾ ਜ਼ਿਆਦਾ ਚਿੱਚਰ ਚਾਚਰ ਜੇ ਪਏ ਸੀ, ਸਾਰੇ 2.5 2.75 ਮਹੀਨੇ ਸੂਈ ਨੂੰ।
ਹਾਂਜੀ। ਅੱਛਾ ਜੀ।
ਸਿਰਫ ਬੀਬੀ ਪੱਠੇ ਪਾਉਂਦੀ, ਉਹਦੇ ਕੋਲ ਸਿਰਫ 8 ਕਿਲੋ ਦੁੱਧ। ਕੋਈ ਸੇਵਾ ਕਰੇਗਾ ਤਾਂ ਭਾਵੇਂ 9 ਕਿਲੋ ਕਰਦੇ, 10 ਕਿਲੋ ਕਰਦੇ, ਉਹਦੀ ਹੱਡੀਆਂ ਦੀ ਜ਼ੋਰ, ਉਹਦੇ ਜਿੰਨਾ ਮਰਜ਼ੀ ਦੁੱਧ ਕਰ ਲੂਗਾ।
ਠੀਕ ਹੈ ਜੀ। ਬਿਲਕੁਲ ਸੇਵਾ ਹੈ ਨਾ ਜੀ।
8 ਕਿਲੋ ਉਹਦੇ ਘਰ ਦਾ, ਆਪਾਂ 7 10 ਨੇ, ਦੁੱਧ ਜਾ ਕੇ 9 ਕਿਲੋ ਹੋਏਗਾ।
ਠੀਕ ਹੈ, ਹੁਣ 7 ਕਿਲੋ ਦੁੱਧ ਦੱਸਦੇ ਹਾਂ ਆਪਾਂ।
ਹਾਂ, 7 ਕਿਲੋ ਦੱਸਦੇ ਆ, ਦੁੱਧ 8 ਕਿਲੋ ਆ, ਅਗਲੇ ਬੰਦੇ ਜਾ ਕੇ 9 ਕਿਲੋ ਹੋਏਗਾ ਦੁੱਧ।
ਤੇ ਮਿਲਦੀ ਕਿਵੇਂ ਵੀਰ ਜੀ, ਪਹਾੜੇ ਤੇ ਹੋਣਾ ਫਿਰ?
ਮਿਲਦੀ ਐ ਪਹਾੜਾ ਪਾ ਕੇ,
ਪਹਾੜੇ ਦੇ ਥਾਪੀ ਨਾਲ ਜੀ, ਥਾਪੀ ਮਾਰ।
ਇਹ ਥਾਪੀ ਤੇ।
ਥਾਪੀ ਨਾਲ ਥਾਪੀ ਨਾਲ ਮਿਲਦੀ ਆ।
ਹਾਂ,
ਲੀਲੀ ਰਾਵੀ ਦੀ ਆ ਜੀ, ਦੂਜਾ ਸੂਆ ਏ, ਚੰਗੀ ਝੋਟੀ ਆ, ਚੰਗੀ ਨਸਲ ਜਾਤ ਦੀ ਏ।
ਠੀਕ ਹੈ ਜੀ। ਖੋਲੋ ਵੀਰ ਜੀ।
ਹਾਂਜੀ,
ਚਲੋ ਵੀਰ ਜੀ,
ਵੇਖੋ ਵੀਰੇ, ਉਹ ਚੰਗੀ ਝੋਟੀ ਆ, ਬੱਚਾ ਨਹੀਂ ਆ ਇਹਦਾ, ਦੁੱਧ 7 ਕਿਲੋ ਦੱਸਦੇ ਵੀਰ ਹੁਣੀ।
ਐ ਚਵਾ ਚੂ ਪੋਲਾ ਲੱਗਾ ਜੀ।
ਠੀਕ ਹੈ ਜੀ।
ਕਿਸੇ ਦੇ ਘਰ ਜਾ ਕੇ 9 ਕਿਲੋ ਨਿਕਲੂਗਾ।
ਅੱਛਾ ਜੀ।
ਹਾਂਜੀ, ਪਰ ਅਸੀਂ ਫੇਰ ਵੀ 2 ਕਿਲੋ ਘੱਟ ਦੱਸਦੇ ਆ ਵੀ ਚਲੋ ਅਗਲਾ ਖੁਸ਼ ਹੋ ਜਾਂਦਾ, ਗਾਂਹ ਗਾਂਹ ਯਕੀਨ ਕਰ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਲੰਮੀ ਪੂਛ ਆ, ਚਾਰੇ ਖੁਰ ਚਿੱਟੇ ਨੇ, ਮੱਥਾ ਚਿੱਟਾ, ਧੁੰਨੀ ਚਿੱਟੀ ਆ, ਬੱਗੀ ਨਾਸ ਆ।
ਬਿਲਕੁਲ। ਹਾਂਜੀ।
ਹਾਂਜੀ
ਵੇਖੋ ਵੀਰੇ, ਕੱਦ ਕਾਠ ਵੀ ਬਹੁਤ ਸ਼ਾਨਦਾਰ ਆ, ਕੋਈ ਨਿੱਕਾ ਕੱਦ ਨਾ ਮੰਨ ਕੇ ਵੀਰ ਚੱਲੇ, ਕੱਦ ਦੀ ਸੋਹਣੀ ਆ, ਲੰਮੀ ਬੇਲ ਆ ਝੋਟੀ, ਚੰਗੀ ਝੋਟੀ ਆ ਜੀ।
ਹਾਂਜੀ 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 ਹਾਂਜੀ।
ਥਣ ਚੈੱਕ ਕਰ ਲਓ।
ਯਾਰ ਇਹ ਤੇ 1.5 ਲੱਖ ਰੁਪਏ ਦੀ ਮੈਂ ਜੀ, 1.5 ਲੱਖ ਰੁਪਏ ਦੀ।
ਕੀ ਬਾਤਾਂ ਜੀ, ਥਣ ਚੈੱਕ ਕਰੋ ਵੀਰ ਜੀ,
ਬਹੁਤ ਵਧੀਆ ਥਣ ਜੀ,
ਚਵਾ ਵੀ ਬੜਾ ਪੋਲਾ ਚਵਾ ਜੀ।
ਚਵਾਈ ਵਾਲਾ ਲੱਗਿਆ ਥਣ ਹੈ ਨਾ ਜੀ। ਠੀਕ ਹੈ ਜੀ।
ਚੰਗਾ ਚੋਆ, ਚੋਆ ਬਹੁਤ ਚੰਗਾ ਵਧੀਆ ਲੱਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਚੰਗੀ ਝੋਟੀ ਆ ਵੀਰੇ, ਥਣ ਥੁਣ ਬਹੁਤ ਵਧੀਆ ਚਵਾਈ ਵਾਲਾ ਵਾ, ਕੱਦ ਕਾਠ ਆ, ਚਿਗਾਠਾ ਜਗੂਠਾ ਚੰਗਾ ਝੋਟੀ ਦਾ।
ਬਹੁਤ ਵਧੀਆ, ਸਾਰੀ ਚੰਗੀ ਹੈ ਜੀ, ਸਾਰੀ ਚੰਗੀ ਬਿਲਕੁਲ।
ਹਾਂਜੀ।
ਚਲੋ ਬੀਬੀ ਨੇ ਆਖਿਆ ਮੇਰੀ ਵੇਚ ਦਿਓ, ਮੈਂ ਕਿਹਾ ਚੱਲ ਵੇਚ ਦਾਂਗੇ ਤੇਰੇ ਵੱਟ ਕੇ ਪੈਸੇ ਤੈਨੂੰ ਫੜਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੱਥਾ ਦਿਖਾਈ। ਹਾਂਜੀ, ਵੇਖੋ ਕਿੱਦਾਂ ਦੀ ਝੋਟੀ ਜੀ।
ਠੀਕ ਹੈ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ?
ਇਹ ਵੀਰ ਜੀ ਮੁੱਲ ਤੇ 60,000 ਕਰਦੇ ਆ।
ਅੱਛਾ ਜੀ, ਕਰ ਦਿਓ ਮਾਨਤਾਨ, ਜਾਣ ਦਿਓ।
ਹਾਂ ਨਾ ਹੀ ਕਰ ਦਈਏ ਜੀ,
ਹਾਂ ਨਹੀਂ ਕਰ ਦਿਓ।
57,000 ਦੀ ਦੇ ਦਈਏ।
57 ਦੀ ਕਰ ਦਿਓ ਮਾਨਤਾਨ, ਹੋਰ ਕਰ ਦਿਓ।
ਹਾਂਜੀ, ਤੁਸੀਂ ਕਰ ਦਿਓ ਜੋ ਕਰਨਾ ਸਾਈਡ।
ਜਿੰਦਰ ਮੇਰਾ ਤੇਰੀ ਮਰਜ਼ੀ ਆ, ਕਿਸੇ ਨੂੰ ਪੈਸੇ ਵੱਟ ਕੇ ਦੇਣੇ, ਆਪਾਂ ਲੈਣਾ ਨਹੀਂ ਆ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਢਿੱਡੋਂ ਚੋਟੀ ਘਲਾਈ ਜਾਂਦਾ।
ਬਾਕੀ ਚਲੋ ਬੱਚਾ ਹੁੰਦਾ ਤੇ ਹੋਰ ਵਾਧਾ ਹੁੰਦਾ ਹਨਾ ਜੀ,
ਹਾਂਜੀ
ਹਾਂਜੀ ਹਾਂਜੀ
ਫਿਰ ਝੋਟੀ ਚਲੋ ਹਨਾ ਜੀ ਚੰਗੇ ਮੁੱਲ 'ਚ ਆ।
ਹਾਂਜੀ, ਬੱਚਾ ਮੰਨ ਗਿਆ। ਸਹੀ ਗੱਲ ਕਰਨੀ ਆ,
ਹਾਂ
ਬਿਲਕੁਲ
ਕੁੱਤਾ ਕੰਮ ਨਹੀਂ ਕਦੀ ਕੀਤਾ, ਕੋਈ ਬੱਚੇ ਬੁੱਚੇ ਲਾਉਂਦੇ ਨੇ, ਇਦਾਂ ਵੇਚਣੀ, ਇਦਾਂ ਵਿਕਦਾ ਮਾਲ, ਰੋਜ਼ ਵਿਕਦਾ ਮਾਲ ਆਪਣਾ, ਇਦਾਂ ਵਿਕਦਾ।
ਬਿਲਕੁਲ। ਠੀਕ ਹੈ ਜੀ।
ਜੋ ਚੀਜ਼ ਹੈ ਉਹ ਅਗਲੇ ਸਾਹਮਣੇ ਰੱਖਦੀ ਦੀ ਆਹ ਚੀਜ਼ ਹੈਗੀ ਬਈ।
ਹਾਂਜੀ,
ਦੋ ਹੀ ਜਾਣ ਦਿਓ ਕੋਈ ਨਾ, 55 ਦੀ ਪੂਰੇ ਦੀ ਹਨਾ ਜੀ। ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਕੁਲਜਿੰਦਰ ਸਿੰਘ, ਆਪਾਂ ਤੈਨੂੰ ਯਾਰ ਕੀ ਆਖਣਾ
ਨਹੀਂ ਬਿਲਕੁਲ
ਬਾਕੀ ਦੁੱਧ ਵਾਲੀ ਝੋਟੀ ਆ।
ਵੈਸੇ।
ਮਾਣ ਤਾਂ ਤੁਸੀਂ ਕਰਦੇ ਹੋ ਹਨਾ ਜੀ,
ਨਹੀਂ ਨਹੀਂ ਕੋਈ।
ਹਾਂ ਨਹੀਂ,
ਚਲੋ ਮਾਣ ਰੱਖਦੇ ਹੋ ਮੇਰਾ ਵੀ। ਬਾਕੀ ਮੈਨੂੰ ਹੁੰਦਾ ਦੂਰੋਂ ਵੀਰ ਆਉਂਦੇ ਆ, ਕਿਰਾਏ ਪੈਂਦੇ ਆ ਹਨਾ ਜੀ, ਤੇ
ਹਾਂਜੀ ਹਾਂਜੀ
ਹਾਂਜੀ ਬਿਲਕੁਲ, ਪਹਾੜਾਂ ਕਰਾਣ ਪੈਣਾ ਪੈਣਾ।
ਉਹ ਵੀ ਵੀਰ ਖੁਸ਼ ਹੋ ਜਾਂਦੇ ਆ, ਚਲੋ ਕਦੋਂ ਮਾਣ ਤਾਨ ਹੋ ਜਾਂਦਾ ਵਿੱਚੋਂ
ਟੈਲੀਫੋਨ
ਹਾਂਜੀ ਹਾਂਜੀ
ਤੇ।
ਤੇ ਤੁਹਾਨੂੰ ਪਤਾ ਜਗਰਾਵਾਂ ਤੱਕ ਗਾਂ, ਦੂਰ ਤੱਕ ਗਾਂ, ਮੇਰੇ ਖਿਆਲ ਵੀ ਬਾਰਡਰ ਦੇ ਕੰਢੇ ਤੱਕ, ਹਰਿਆਣੇ ਦੇ ਕੰਢੇ ਤੱਕ ਜਾਂਦੀਆਂ ਨੇ ਗਾਵਾਂ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੋ ਫੋਨ ਜ਼ਰੂਰ ਲਾਇਓ, ਮਾਣ ਤਾਨ ਹੋਰ ਹੋ ਜਾਣਗੇ, ਕੋਈ ਚੱਕਰ ਨਹੀਂ ਹਨਾ ਜੀ।
ਹਾਂਜੀ
ਘਰ ਚੋ ਚਵਾ ਕੇ ਵੇਖੋ ਜੀ ਆਣ ਕੇ।
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਜਿਹੜੇ ਤੁਸੀਂ ਪਸ਼ੂ ਲਿਆਉਂਦੇ ਹੋ, ਚਲੋ ਲੰਮੇ ਸਮੇਂ ਤੋਂ ਤੁਹਾਡਾ ਵਪਾਰ ਦਾ ਕੰਮ ਆ ਜੀ,
ਹਾਂਜੀ, ਤਸੱਲੀ ਕਰਕੇ।
ਹਾਂਜੀ ਹਾਂਜੀ।
ਹਾਂਜੀ, ਸਾਫ ਸੁਥਰਾ ਜੀ।
ਪਸ਼ੂ ਸਾਫ ਸੁਥਰਾ ਹੁੰਦਾ ਜੀ ਹਨਾ ਜੀ, ਵੇਚਦਾ ਵੀ ਜਲਦੀ ਆ।
ਵੇਖਦਾ ਚੰਗਾ ਜੀ। ਮੈਂ ਤੁਹਾਨੂੰ ਦੱਸਣ ਡਿਆ, ਪਿਛਲੀ ਵੀਡੀਓ 'ਚ ਅੱਧੇ ਪੌਣੇ ਘੰਟੇ 'ਚ ਵੇਖ ਗਏ ਤਿੰਨੇ ਨਾ ਗਈ।
ਹਾਂਜੀ ਹਾਂਜੀ।
ਬਿਲਕੁਲ।
6:30 ਤੁਸੀਂ ਪਾਈ ਹੈ ਮੂਵੀ, 6:45 ਨਿਬੜ ਗਿਆ ਕੰਮ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂਜੀ, ਬਿਲਕੁਲ ਜਾਇਜ਼ ਰੇਟ ਲਾਈ ਦੀ ਜੀ।
ਰੇਟ ਜਾਇਜ਼ ਹੁੰਦੇ ਆ, ਪਸ਼ੂ ਸਾਫ ਸੁਥਰੇ ਹੁੰਦੇ ਆ ਜੀ ਹਨਾ ਜੀ, ਚੰਗੇ ਪਸ਼ੂ ਆ।
ਹਾਂਜੀ ਹਾਂਜੀ।
ਬਾਕੀ ਇਹ ਵੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਹੈ ਕਿ ਵੀਰੇ ਤੁਸੀਂ ਵੀ ਪਸ਼ੂ ਦੇ ਲਾਗੇ ਜ਼ਰੂਰ ਇੱਕ ਟਾਈਮ ਪਹੁੰਚਿਆ ਕਰੋ, ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਤੁਹਾਡਾ ਆਪਦਾ ਵੀਰ ਜੀ ਫਰਜ਼ ਬਣਦਾ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਫਿਰ।
ਨਾਮ ਸੁਰਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ ਆ, ਭਾਲੋ ਵਾਲੀ ਨੇੜੇ ਪੈਂਦੀ ਜੀ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਤੇ
ਫੋਨ ਨੰਬਰ ਦੱਸ ਦਿਓ ਵੀਰ ਜੀ।
ਠੱਠਾ ਪਿੰਡ ਹੈ ਜੀ।
9056045155 ਵੀਰ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀਰਿਓ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਵੀਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।